ਕਿੰਨਾ ਹੋ ਗਿਆ, ਚੌਥੇ ਤੇ ਕਿੰਨਾ ਹੋ ਗਿਆ ਤੇ ਫਾਈਨਲ ਫਿਰ ਪੰਜਵੇਂ ਸਟੈਪ ਤੇ ਕਿੰਨਾ ਹੋ ਗਿਆ। ਪੰਜ ਸਟੈਪਸ ਦੇ ਵਿੱਚ ਅਸੀਂ ਇਹਦਾ ਜਾਣੀ ਕਿ ਟੋਟਲ MIS ਦੇ ਉੱਤੇ ਅਸੀਂ ਇਹ ਖੇਡ ਮੈਦਾਨਾਂ ਦਾ ਕੰਮ ਕਰਵਾ ਰਹੇ ਹਾਂ। ਇੱਕ ਮੈਂ ਉਰੋਂ ਤੁਹਾਡੇ ਮੀਡੀਆ ਦੇ ਰਾਹੀਂ ਬੇਨਤੀ ਹੋਰ ਕਰਨੀ ਚਾਹੁੰਦਾ, ਖਾਸ ਤੌਰ ਤੇ ਪਿੰਡ ਦੀਆਂ ਪੰਚਾਇਤਾਂ ਨੂੰ। ਦੇਖੋ, ਪੂਰੇ ਪੰਜਾਬ ਦੇ ਅੰਦਰ 13,246 ਦੇ ਕਰੀਬ ਪੰਚਾਇਤਾਂ ਨੇ। ਮੇਰੀ ਤੁਹਾਡੇ ਮਾਧਿਅਮ ਦੇ ਨਾਲ ਸਾਰੀਆਂ ਪੰਚਾਇਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹ 3100 ਪਲੇਗਰਾਊਂਡ ਤੋਂ ਬਾਅਦ ਇਹ ਫਸਟ ਫੇਜ਼ ਹੈ, ਇਸ ਤੋਂ ਬਾਅਦ ਚੋਂ ਸੈਕੰਡ ਫੇਜ਼ ਦੇ ਵਿੱਚ ਹੋਰ ਇੰਨੀ ਤਿਆਰ ਹੋਣੇ ਨੇ। ਪਰਮਾਤਮਾ ਦੀ ਕਿਰਪਾ ਰਹੀ, ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਸਾਡੇ ਕੋਲ ਪੰਚਾਇਤੀ ਲੈਂਡ ਹੈਗੀ ਹੈ, ਅਸੀਂ ਉਹ ਸਾਰੇ ਪਿੰਡ ਕਵਰ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਪਰਮਾਤਮਾ ਦੀ ਕਿਰਪਾ ਦੇ ਨਾਲ, ਤੁਹਾਡੇ ਸਾਥ ਦੇ ਨਾਲ ਅਸੀਂ ਸਾਰੇ ਇਹ ਖੇਡ ਮੈਦਾਨ ਬਣਾਵਾਂਗੇ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇਹ ਦਿਲ ਦਾ ਸੁਪਨਾ ਹੈ ਕਿ ਜਿਹੜਾ ਪੰਜਾਬ ਹੈ, ਪੰਜਾਬ ਨੂੰ ਅਸੀਂ ਨਸ਼ਿਆਂ ਤੋਂ, ਮਾੜੀਆਂ ਅਲਾਮਤਾਂ ਤੋਂ ਤਾਂ ਹੀ ਬਚਾ ਸਕਦੇ ਹਾਂ ਜੇ ਅਸੀਂ ਸਾਡੇ ਬੱਚਿਆਂ ਨੂੰ ਖੇਡ ਦੇ ਮੈਦਾਨਾਂ 'ਚ ਖੇਲਣ ਲਈ ਲੈ ਕੇ ਆਵਾਂਗੇ। ਤਾਂ ਉਰੋਂ ਮੈਂ ਜਿਹੜੀ ਬੇਨਤੀ ਕਰਨੀ ਆ ਤੁਹਾਡੇ ਮਾਧਿਅਮ ਦੇ ਨਾਲ ਪੰਚਾਇਤਾਂ ਨੂੰ ਕਿ ਦੇਖੋ, ਸਰਪੰਚ ਹੋ ਗਏ, ਪੰਚ ਹੋ ਗਏ, ਗ੍ਰਾਮ ਪੰਚਾਇਤਾਂ ਹੋ ਗਈਆਂ, ਉੱਥੇ ਹਰ ਪਿੰਡ ਦੇ ਵਿੱਚ ਖੇਡ ਕਲੱਬ ਬਣੇ ਹੋਏ ਨੇ, ਕਲੱਬ ਰਜਿਸਟਰਡ ਨੇ, ਉਹਨਾਂ ਦਾ ਸਭ ਤੋਂ ਇੰਪੋਰਟੈਂਟ ਰੋਲ ਹੈ। ਜਿਹੜੇ 3100 ਪਲੇਗਰਾਊਂਡ ਬਣ ਰਹੇ ਨੇ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਜਿਹੜੇ ਪਿੰਡਾਂ 'ਚ ਬਣ ਰਹੇ ਨੇ ਉੱਥੇ ਦੀ ਪੰਚਾਇਤ ਨੂੰ, ਪੰਚਾਂ ਸਰਪੰਚਾਂ ਨੂੰ ਤੇ ਖੇਡ ਜਿਹੜੇ ਕਲੱਬ ਰਜਿਸਟਰ ਨੇ ਉਹਨਾਂ ਨੂੰ, ਤੁਸੀਂ ਵੀ ਇਸ ਦੇ ਵਿੱਚ ਸਾਥ ਦਿੰਦੇ ਹੋਏ ਸਰਕਾਰ ਦਾ ਧਿਆਨ ਰੱਖੋ। ਆਪ ਉੱਥੇ ਆਪ ਜਾਣੀ ਕਿ ਤੁਹਾਨੂੰ ਲੱਗਦਾ ਵੀ ਕਿਤੇ ਕੋਈ ਘਾਟ ਲੱਗਦੀ ਹੈ, ਉਹ ਤੁਸੀਂ ਅਫਸਰਾਂ ਦਾ ਵੀ ਸਾਥ ਦਿਓ, ਸਰਕਾਰ ਦਾ ਵੀ ਸਾਥ ਦਿਓ। ਅਸੀਂ ਜਾਣੀ ਕਿ ਇਸ ਕੰਮ ਨੂੰ ਹੋਰ ਵਧੀਆ ਤਰੀਕੇ ਨਾਲ, ਸਪੀਡੀ ਵੇ ਦੇ ਨਾਲ, ਚੰਗੇ ਤਰੀਕੇ ਦੇ ਨਾਲ ਇਹਨੂੰ ਅਸੀਂ ਮਤਲਬ ਕਿ ਟਾਈਮ ਬਾਉਂਡ, ਟਾਈਮ ਮੈਨਰ ਦੇ ਵਿੱਚ ਅਸੀਂ ਇਹਨੂੰ ਕੰਪਲੀਟ ਕਰਾ ਸਕੀਏ, ਕਿਉਂਕਿ ਸਾਡਾ ਸੁਪਨਾ ਅਸੀਂ ਇਹ ਅਪ੍ਰੈਲ ਮਹੀਨੇ ਦੇ ਵਿੱਚ ਵਿੱਚ ਜਾਣੀ ਕਿ ਅਸੀਂ ਇਹ ਕਾਫੀ ਹੱਦ ਤੱਕ ਜਾਣੀ ਕਿ ਪਲੇਗਰਾਊਂਡ ਹੈ ਜਿਹੜੇ ਉਹ ਸਮਰਪਿਤ ਕਰ ਦੇਣੇ ਨੇ ਜਾਣੀ ਕਿ ਪਬਲਿਕ ਨੂੰ। ਇਸ ਤੋਂ ਇਲਾਵਾ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਚਾਹੂੰਗਾ ਕਿ ਜੇ ਕੋਈ ਇਹਦੇ ਵਿੱਚ ਲਾਪਰਵਾਹੀ ਵਰਤੂਗਾ, ਜਿਹੜਾ ਇਸ ਚਾਹੇ MIS ਦੇ ਪੋਰਟਲ ਦੇ ਉੱਤੇ ਅਪਗ੍ਰੇਡੇਸ਼ਨ ਕਰਨ ਨੂੰ ਇਨਫੋਰਮੇਸ਼ਨ ਨੂੰ ਲਾਪਰਵਾਹੀ ਵਰਤੂਗਾ ਜਾਂ ਲੌਂਗ ਇਹਦੇ ਜਿਹੜੀ ਆਪਣੀ ਔਨ ਜਿਹੜਾ ਗਰਾਊਂਡ ਜਾ ਕੇ ਜਦੋਂ ਆਪਾਂ ਉੱਥੇ ਸਰਚ ਕਰਾਂਗੇ, ਉੱਥੇ ਦੇਖਾਂਗੇ, ਜਿਹੜਾ ਉੱਥੋਂ ਜਾਣੀ ਕਿ ਕੋਈ ਗਲਤ ਜਾਣੀ ਕਿ ਇਨਫੋਰਮੇਸ਼ਨ ਭੇਜੂਗਾ ਸਾਨੂੰ, ਉਹਦੇ ਤੇ ਅਸੀਂ ਲਾਪਰਵਾਹੀ ਦਾ ਤੇ ਮਤਲਬ ਕਿ ਸਖਤ ਕਾਰਵਾਈ ਕਰਾਂਗੇ ਤੇ ਜਿਹੜਾ ਸਾਨੂੰ ਸਹੀ ਇਨਫੋਰਮੇਸ਼ਨ ਭੇਜੂਗਾ ਉਹਨੂੰ ਅਸੀਂ ਐਪਰੀਸ਼ੀਏਸ਼ਨ ਵੀ ਕਰਾਂਗੇ। ਸੋ ਆਖਰ 'ਚ ਮੈਂ ਇੱਕੋ ਗੱਲ ਕਹਿਣਾ ਚਾਹੂੰਗਾ ਕਿ ਜਿਹੜੀ ਪੰਜਾਬ ਸਰਕਾਰ ਹੈ, ਇਹ ਸਾਡੇ ਨੌਜਵਾਨਾਂ ਨੂੰ ਦੁਬਾਰਤੀ ਜਾਣੀ ਕਿ ਇਹ ਚਾਹੁੰਦੀ ਹੈ ਕਿ ਜਿਵੇਂ ਪੰਜਾਬ ਦਾ ਨੌਜਵਾਨ, ਪੰਜਾਬ ਦੇ ਗੱਭਰੂ ਪੂਰੇ ਭਾਰਤ ਦੇ ਵਿੱਚ ਆਪਣੀ ਕੱਦ ਕਾਠੀ ਦੇ ਨਾਲ।